ਤੁਹਾਡਾ ਮੁੱਲ ਦੀ ਨਹੀਂ ਵਿਗਾੜਿਆ ਕੀ ਯਾਰ 에어ਪੋਰਟ ਕਿਹਨੇ ਵਿੱਚ ਮੋਦੀ ਨੇ ਸੜਕਾਂ ਕਿਹਨੇ ਵੇਚੀਆਂ ਮੋਦੀ ਨੇ 에어 ਇੰਡੀਆ ਕਿਹਨੇ ਵੇਚੀ ਮੋਦੀ ਨੇ ਬੰਦਰਗਾਹਾਂ ਕਿਹਨੇ ਵੇਚੀਆਂ ਮੋਦੀ ਨੇ ਬੀਐਸਐਲ ਕਿਹਨੇ ਵੇਚਿਆ ਮੋਦੀ ਨੇ ਰੇਲਾਂ ਕਿਹਨੇ ਵੇਚੀਆਂ ਮੋਦੀ ਨੇ ਰੇਲਵੇ ਸਟੇਸ਼ਨ ਕਿਹਨੇ ਵੇਚੇ ਮੋਦੀ ਨੇ ਹੋਰ ਤਾਂ ਹੋਰ ਸਭ ਤੋਂ ਕ੍ਰਪਟ ਲੀਡਰ ਜਿਨ੍ਹਾਂ ਨੂੰ ਚਾਕੇ ਜੇਲ੍ਹ ਚ ਛੱਟਣਾ ਸੀ ਉਹਨਾਂ ਨੂੰ ਬੀਜੇਪੀ ਚ ਕਿਹਨੇ ਰਲਾਇਆ ਮੋਦੀ ਨੇ ਨੋਟਬੰਦੀ ਕਿਹਨੇ ਕੀਤੀ ਮੋਦੀ ਨੇ ਨੋਟਬੰਦੀ ਵੇਲੇ ਲਾਈਨਾਂ ਚ ਲੱਖ ਲੱਖ ਜਿਹੜੇ ਮਰੇ ਉਹਨਾਂ ਦਾ ਜ਼ਿੰਮੇਵਾਰ ਕੌਣ ਮੋਦੀ ਨੋਟਬੰਦੀ ਵੇਲੇ ਜਿਹੜੇ ਬਿਨਾਂ ਇਲਾਜ ਤੋਂ ਮਰ ਗਏ ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ ਉਹਨਾਂ ਦਾ ਜ਼ਿੰਮੇਵਾਰ ਕੌਣ ਮੋਦੀ ਨੋਟਬੰਦੀ ਵੇਲੇ ਜਿਹੜੇ ਹਜ਼ਾਰਾਂ ਭੈਣਾਂ ਦੇ ਰਿਸ਼ਤੇ ਟੁੱਟ ਗਏ ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ ਉਹਨਾਂ ਦਾ ਜ਼ਿੰਮੇਵਾਰ ਕੌਣ ਮੋਦੀ ਲਖੀਮਪੁਰ ਖੀਰੀ ਕਿਸਾਨਾਂ ਦੇ ਉੱਪਰ ਜੀਪ ਕਿਦੀ ਸਹੇ ਤੇ ਚੜਾਈ ਮੋਦੀ ਦੀ ਤੇ ਨੌਰੀ ਬਾਰਡਰ ਲੰਗਰ ਵਰਤੌਦੇ ਅਮਰਤਪਾਲ ਨੂੰ ਚੱਡੇ ਪਾੜ ਕੇ ਬੋਰੀ ਚ ਪਾ ਕੇ ਕਿਹਦੀ ਸ਼ਹਿ ਤੇ ਲੈ ਕੇ ਗਏ ਬੀਜੇਪੀ ਦੇ ਗੁੰਡੇ ਮੋਦੀ ਦੀ ਸ਼ਹਿ ਤੇ ਤੇ ਸ਼ੂਬ ਕਰਨ ਦੇ ਗੋਲੀਆਂ ਮਾਰਨ ਵਾਲੇ ਕਿਹਦੀ ਸ਼ਹਿ ਤੇ ਵੱਧੀਆਂ ਮੋਦੀ ਦੀ ਤੇ ਜਦੋਂ ਪਹਿਲਾ ਕਿਸਾਨੀ ਸੰਘਰਸ਼ ਚੱਲਿਆ 700 ਕਿਸਾਨ ਸ਼ਹੀਦ ਕਰਾ ਕੇ ਕਾਨੂੰਨ ਵਾਪਸ ਲਏ ਉਹਨਾਂ 700 ਕਿਸਾਨਾਂ ਦਾ ਜ਼ਿੰਮੇਵਾਰ ਕੌਣ ਮੋਦੀ ਕਿਸਾਨਾਂ ਦੀ ਦੁੱਗਣੀ ਆਮਦਨ ਦਾ ਵਾਅਦਾ ਕਰਕੇ ਕਿਸਾਨਾਂ ਦੀ ਅੱਧੀ ਆਮਦਨ ਕਿਹਨੇ ਕੀਤੀ મોદી ਨੇ ਇਸ ਨੂੰ ਧਰਮਾਂ ਦੇ ਨਾਂ ਤੇ ਕਿਹਨੇ ਵੰਡਿਆ